ਸਾਊਥ ਆਸਟ੍ਰੇਲੀਆ ਦੇ ਵਿੱਚ ਸੰਨੀ ਸਿੰਘ ਦੇ ਵੱਲੋਂ ਜਿਹੜੀਆਂ ਕਾਫੀ ਜਿਹੜੀਆਂ ਮੱਲਾਂ ਮਾਰੀਆਂ ਜਾਂਦੀਆਂ। ਸੋ ਬਿਲਕੁਲ ਤੁਹਾਨੂੰ ਦੱਸ ਦਈਏ, ਐਮਪੀ ਦੇ ਜਿਹੜੇ ਇਲੈਕਸ਼ਨ ਨੇ ਉਸ ਜਗ੍ਹਾ ਦੇ ਉੱਪਰ ਲੜ ਰਹੇ ਨੇ।
ਜੀ, ਸਨੀ ਸਿੰਘ ਮੇਰੇ ਦੋਸਤ ਨੇ, ਬਚਪਨ ਤੋਂ ਅਸੀਂ ਨਾਲ ਇਕੱਠੇ ਜੰਮੇ ਪਲੇ ਵੱਡੇ ਹੋਏ ਆ।
ਜੀ।
ਔਰ ਇਹ ਪਹਿਲਾਂ ਦੋ ਵਾਰ ਕਾਉਂਸਲਰ ਰਹਿ ਚੁੱਕੇ ਨੇ, ਪੋਰਟ ਅਗਸਤਾ ਸਿਟੀ ਆ ਆਸਟ੍ਰੇਲੀਆ ਦੇ ਵਿੱਚ, ਸਾਊਥ ਆਸਟ੍ਰੇਲੀਆ ਦੇ ਵਿੱਚ।
ਜੀ, ਤੇ ਕਾਫੀ ਜਿਹੜਾ ਮਿਹਨਤ ਕਸ਼ ਪਰਿਵਾਰ ਹੈ ਤੇ ਉਮੀਦ ਕਰਕੇ ਗਏ ਸੀ ਉੱਥੇ ਜਾ ਕੇ ਕੰਮ ਕਰਾਂਗੇ, ਆਪਣਾ ਵਧੀਆ ਘਰ ਦਾ ਗੁਜ਼ਾਰਾ ਕਰਾਂਗੇ।
ਪਿਛੋਕੜ ਜਿਹੜਾ ਸੀਗਾ ਬਹੁਤ ਸਟਰਗਲਿੰਗ ਸੀਗਾ ਔਰ ਅੱਜ ਐਮਪੀ ਦੀ ਟਿਕਟ ਦੇ ਦੋ ਵਾਰ ਕਾਉਂਸਲਰ, ਅਗਰ ਅੱਛਾ ਇਹਨਾਂ ਦਾ ਰਿਸਪੌਂਸ ਆਇਆ ਹੋਏਗਾ, ਅੱਛੀ ਇਹਨਾਂ ਦੀ ਜੌਬ ਰਹੀ ਹੋਏਗੀ, ਤਾਂ ਹੀ ਉੱਥੇ ਉਹਨਾਂ ਨੇ ਇਹਨਾਂ ਨੂੰ ਮੈਂਬਰ ਪਾਰਲੀਮੈਂਟ ਦੀ ਟਿਕਟ ਦਿੱਤੀ ਆ।
ਸਾਊਥ ਆਸਟ੍ਰੇਲੀਆ ਦੇ ਵਿੱਚ ਸੰਨੀ ਸਿੰਘ ਦੇ ਵੱਲੋਂ ਜਿਹੜੀਆਂ ਕਾਫੀ ਜਿਹੜੀਆਂ ਮੱਲਾਂ ਮਾਰੀਆਂ ਜਾਂਦੀਆਂ। ਸੋ ਬਿਲਕੁਲ ਤੁਹਾਨੂੰ ਦੱਸ ਦਈਏ, ਐਮਪੀ ਦੇ ਜਿਹੜੇ ਇਲੈਕਸ਼ਨ ਨੇ ਉਸ ਜਗ੍ਹਾ ਦੇ ਉੱਪਰ ਲੜ ਰਹੇ ਨੇ ਤੇ ਕਿਤੇ ਨਾ ਕਿਤੇ ਜਿਹੜਾ ਪੰਜਾਬੀਆਂ ਦਾ ਜਿਹੜਾ ਨਾਮ ਰੋਸ਼ਨ ਕੀਤਾ। ਸੋ ਬਿਲਕੁਲ ਅੱਜ ਪਰਿਵਾਰ ਦੇ ਵੱਲੋਂ ਲੁਧਿਆਣਾ ਵਿੱਚ ਜਿਹੜੀ ਪ੍ਰੈਸ ਵਾਰਤਾ ਉਹ ਕੀਤੀ ਜਾ ਰਹੀ। ਸੋ ਬਿਲਕੁਲ ਜਿਹੜੀ ਗੱਲਬਾਤ ਉਹ ਕਰਾਂਗੇ, ਕਿਉਂਕਿ ਗੱਲ ਕਰੀਏ ਤਾਂ ਉੱਥੇ ਜਿਹੜੇ ਸਟੂਡੈਂਟ ਜਾਂਦੇ ਨੇ ਪੜ੍ਹਨ ਦੇ ਲਈ ਜਾਂ ਕੰਮ ਕਰਨ ਦੇ ਲਈ, ਜਿਹੜੇ ਨੌਜਵਾਨ ਜਾਂਦੇ ਨੇ, ਉਹਨਾਂ ਨੂੰ ਜਿਹੜੀ ਕਾਫੀ ਦਿੱਕਤਾਂ ਪਰੇਸ਼ਾਨੀਆਂ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ ਹੈ ਤੇ ਉਹਨਾਂ ਦੀ ਜਿਹੜੀ ਆਵਾਜ਼ ਚੱਕਣ ਵਾਲਾ ਕੋਈ ਨਹੀਂ ਹੁੰਦਾ। ਪਰ ਹੁਣ ਜਿਹੜੇ ਸੰਨੀ ਸਿੰਘ ਨੇ ਸਾਊਥ ਆਸਟ੍ਰੇਲੀਆ ਦੇ ਵਿੱਚ ਉਹਨਾਂ ਦੀ ਆਵਾਜ਼ ਚੱਕਣ ਲਈ ਹਰ ਵਕਤ ਜਿਹੜੇ ਤਿਆਰ ਆ ਉਹ ਰਹਿਣਗੇ। ਸੋ ਬਿਲਕੁਲ ਜਿਹੜੇ ਸਾਡੇ ਨਾਲ ਨੇ, ਗੱਲ ਕਰ ਲੈਣੇ। ਸਰ, ਕੀ ਕਹਿਣਾ ਚਾਹੋਗੇ? ਕੀ ਨਾਮ ਹੈ ਤੁਹਾਡਾ? ਕੀ ਕਹਿਣਾ ਚਾਹੋਗੇ?
ਮੇਰਾ ਨਾਮ ਯੁਵਰਾਜ ਸ਼ਰਮਾ ਜੀ। ਸਨੀ ਸਿੰਘ ਮੇਰੇ ਦੋਸਤ ਨੇ, ਬਚਪਨ ਤੋਂ ਅਸੀਂ ਨਾਲ ਇਕੱਠੇ ਜੰਮੇ ਪਲੇ ਵੱਡੇ ਹੋਏ ਆ।
ਜੀ।
ਔਰ ਇਹ ਪਹਿਲਾਂ ਦੋ ਵਾਰ ਕਾਉਂਸਲਰ ਰਹਿ ਚੁੱਕੇ ਨੇ, ਪੋਰਟ ਅਗਸਤਾ ਸਿਟੀ ਆ ਆਸਟ੍ਰੇਲੀਆ ਦੇ ਵਿੱਚ, ਸਾਊਥ ਆਸਟ੍ਰੇਲੀਆ ਦੇ ਵਿੱਚ।
ਜੀ।
ਔਰ ਕਰੰਟਲੀ ਇਹਨਾਂ ਨੂੰ ਐਮਪੀ ਦੀ ਲਿਬਰਲ ਪਾਰਟੀ ਵੱਲੋਂ ਉੱਥੇ ਟਿਕਟ ਦਿੱਤੀ ਗਈ ਹੈ, ਗੇਸ ਇੱਕ ਸਿਟੀ ਆ, ਉਹਦੀ ਟਿਕਟ ਦਿੱਤੀ ਗਈ ਆ। ਔਰ ਮੈਂਬਰ ਪਾਰਲੀਮੈਂਟ ਦੀ ਟਿਕਟ ਹਾਸਿਲ ਕਰਨਾ ਹੀ ਬਹੁਤ ਵੱਡਾ ਇੱਕ ਸਾਡੇ ਲਈ ਮਾਣ ਵਾਲੀ ਗੱਲ ਹੈ। ਇੱਕ ਸਾਨੂੰ ਬਹੁਤ ਮਤਲਬ ਖੁਸ਼ੀ ਮਹਿਸੂਸ ਹੋਈ ਹੈ ਕਿ ਆਸਟ੍ਰੇਲੀਅਨ ਗਵਰਨਮੈਂਟ ਨੇ ਉਹਨਾਂ ਤੇ ਬਹੁਤ ਵੱਡਾ ਇਤਬਾਰ ਕਰਕੇ ਉਹਨਾਂ ਨੂੰ ਐਡੀ ਵੱਡੀ ਰਿਸਪੌਂਸਿਬਿਲਟੀ ਦਿੱਤੀ ਹੈ।
ਅੱਛਾ, ਕਹਿੰਦੇ ਕਾਫੀ ਜਿਹੜਾ ਮਿਹਨਤ ਕਸ਼ ਪਰਿਵਾਰ ਹੈ ਤੇ ਉਮੀਦ ਕਰਕੇ ਗਏ ਸੀ ਉੱਥੇ ਜਾ ਕੇ ਕੰਮ ਕਰਾਂਗੇ, ਆਪਣਾ ਵਧੀਆ ਘਰ ਦਾ ਗੁਜ਼ਾਰਾ ਕਰਾਂਗੇ, ਤੇ ਪਹਿਲਾਂ ਕਿਸੇ ਹੋਰ ਕਿਸੇ ਦੇ ਲਈ ਜਿਹੜਾ ਪ੍ਰਚਾਰ ਕਰਨਾ ਤੇ ਅੱਜ ਖੁਦ ਐਮਪੀ ਦੀ ਇਲੈਕਸ਼ਨ ਦੇ ਵਿੱਚ ਭਾਗ ਲੈਣਾ ਤੇ ਨੌਜਵਾਨਾਂ ਦੇ ਸਮੱਸਿਆਵਾਂ ਦਾ ਹੱਲ ਕਰਨਾ, ਲੱਗਦਾ ਨਹੀਂ ਕਿਤੇ ਨਾ ਕਿਤੇ ਜਿਹੜੇ ਦਸਤਾਰ ਸਜਾਈ ਸਿਰ ਤੇ ਉਸ ਦਸਤਾਰ ਦਾ ਵੀ ਜਿਹੜਾ ਮਾਣ ਉੱਚਾ ਕੀਤਾ, ਪੰਜਾਬੀਆਂ ਦਾ ਜਿਹੜਾ ਨਾਮ ਉੱਚਾ ਕੀਤਾ ਹੈ?
ਬਿਲਕੁਲ ਭਾਜੀ, ਦੇਖੋ ਆਪਾਂ ਪੰਜਾਬ ਤੋਂ ਬਿਲੋਂਗ ਕਰਦੇ ਹਾਂ ਤੇ ਸਿੱਖ ਕਮਿਊਨਿਟੀ ਦਾ ਸਭ ਤੋਂ ਵੱਡਾ ਹੁਣ ਤੱਕ ਬਹੁਤ ਯੋਗਦਾਨ ਰਿਹਾ ਆ।
ਜੀ।
ਕਿਸੇ ਵੀ ਕਮਿਊਨਿਟੀ ਨੂੰ ਹਮੇਸ਼ਾ ਸਿੱਖ ਕਮਿਊਨਿਟੀ ਨੇ ਸਪੋਰਟ ਕੀਤੀ ਆ। ਤਾਂ ਇਹ ਇੱਕ ਸਿੱਖ ਕਮਿਊਨਿਟੀ ਦਾ ਹੀ ਬੱਚਾ ਆ ਔਰ ਇਹਨਾਂ ਦਾ ਪਿਛੋਕੜ ਜਿਹੜਾ ਸੀਗਾ ਬਹੁਤ ਸਟਰਗਲਿੰਗ ਸੀਗਾ ਔਰ ਅੱਜ ਐਮਪੀ ਦੀ ਟਿਕਟ ਦੇ ਦੋ ਵਾਰ ਕਾਉਂਸਲਰ, ਅਗਰ ਅੱਛਾ ਇਹਨਾਂ ਦਾ ਰਿਸਪੌਂਸ ਆਇਆ ਹੋਏਗਾ, ਅੱਛੀ ਇਹਨਾਂ ਦੀ ਜੌਬ ਰਹੀ ਹੋਏਗੀ, ਤਾਂ ਹੀ ਉੱਥੇ ਉਹਨਾਂ ਨੇ ਇਹਨਾਂ ਨੂੰ ਮੈਂਬਰ ਪਾਰਲੀਮੈਂਟ ਦੀ ਟਿਕਟ ਦਿੱਤੀ ਆ।
ਅੱਛਾ ਬ੍ਰਦਰ, ਗੱਲ ਕਰੀਏ, ਤੁਸੀਂ ਅੱਛੇ ਕੰਮ ਦੀ ਗੱਲ ਕੀਤੀ ਹੈ, ਕਿਉਂਕਿ ਅਸੀਂ ਅਕਸਰ ਦੇਖਦੇ ਹਾਂ ਸੋਸ਼ਲ ਮੀਡੀਆ ਤੇ ਜਿਹੜੀ ਵੀਡੀਓ ਕਾਫੀ ਲਗਾਤਾਰ ਵਾਇਰਲ ਹੋ ਰਹੀਆਂ ਨੇ, ਜਿਹੜੇ ਨੌਜਵਾਨ ਨੇ ਵਿਦੇਸ਼ਾਂ ਦੀ ਧਰਤੀ ਤੇ ਬੈਠੇ ਹੋਏ ਨੇ, ਟੈਂਟ ਲਾ ਕੇ ਬੈਠੇ, ਨਸ਼ਾ ਸ਼ਰੇਆਮ ਚੱਲਦਾ ਵਾ ਉੱਥੇ, ਤੇ ਨੌਜਵਾਨ ਜਿਹੜੇ ਭਾਵੇਂ ਉੱਥੇ ਅੰਗਰੇਜ਼ ਲਾ ਲਈਏ ਤੇ ਭਾਵੇਂ ਕੁਝ ਪੰਜਾਬੀ ਲੋਕ ਨੇ, ਆਪਾਂ ਸਾਰੇ ਨਹੀਂ ਕਹਿੰਦੇ, ਕੁਝ ਕੁ ਲੋਕ ਉੱਥੇ ਨਸ਼ਾ ਕਰਕੇ ਗਿਰੇ ਹੁੰਦੇ ਨੇ। ਇਹ ਰਿਐਲਿਟੀ ਉਸ ਜਗ੍ਹਾ ਤੋਂ ਉੱਪਰ ਸਾਊਥ ਆਸਟ੍ਰੇਲੀਆ ਦੇ ਵਿੱਚ ਹੈ ਇਹ ਚੀਜ਼ਾਂ?
ਨਹੀਂ, ਐਦਾਂ ਦਾ ਕੁਝ ਨਹੀਂ ਹੈਗਾ। ਸਾਊਥ ਆਸਟ੍ਰੇਲੀਆ ਇੱਕ ਆਊਟਰ ਸਾਈਡ ਰੂਰਲ ਏਰੀਆ ਪੈ ਜਾਂਦਾ। ਔਰ ਇਨਰ ਆਸਟ੍ਰੇਲੀਆ ਦੀ ਵੀ ਅਗਰ ਗੱਲ ਕਰੀਏ, ਸਿਡਨੀ, ਮੈਲਬਰਨ ਦੀ, ਤਾਂ ਉੱਥੇ ਇਦਾਂ ਦਾ ਕੁਝ ਨਹੀਂ ਹੈਗਾ। ਜਿਹੜੀਆਂ ਤੁਸੀਂ ਵੀਡੀਓਜ਼ ਦੇਖ ਰਹੇ ਹੋ ਕੈਨੇਡਾ ਦੀਆਂ ਨੇ, ਉਹ ਕੁਝ ਏਰੀਏ ਨੇ ਜਿੱਥੇ ਉਹਨਾਂ ਦੇ ਵਿੱਚ ਸਟੂਡੈਂਟ ਚਲੇ ਗਏ, ਕੁਝ ਮੈਂਟਲੀ ਸਿਕ ਹੋ ਗਏ ਜਾਂ ਕੁਝ ਬੱਚਿਆਂ ਨੂੰ ਉੱਥੇ EMPLOYMENT ਨਹੀਂ ਮਿਲੀ, ਜਿਸ ਕਰਕੇ ਉਹਨਾਂ ਦੀ ਇਹ ਕੰਡੀਸ਼ਨ ਹੋ ਗਈ। ਪਰ ਫਿਲਹਾਲ ਹੌਲੀ ਹੌਲੀ ਕੈਨੇਡਾ ਦੇ ਹਾਲਾਤ ਵੀ ਸੁਧਰ ਰਹੇ ਨੇ। ਬਟ ਇਹ ਆਸਟ੍ਰੇਲੀਆ ਦੀ ਗੱਲ ਕਰ ਰਿਹਾ ਤਾਂ ਆਸਟ੍ਰੇਲੀਆ ਇਦਾਂ ਦਾ ਕੁਝ ਨਹੀਂ ਹੈਗਾ। ਉੱਥੇ EMPLOYMENT ਵੀ ਠੀਕ ਹੈ, EMPLOYER ਵੱਲੋਂ ਪੈਸੇ ਵੀ ਪੂਰੇ ਦਿੱਤੇ ਜਾਂਦੇ ਆ, ਬੱਚੇ ਨੂੰ ਉਹਦਾ ਮਿਹਨਤ ਦਾ ਮੁੱਲ ਮੁੜਦਾ।
ਅੱਛਾ, ਜਿਵੇਂ ਤੁਸੀਂ ਕਿਹਾ ਕਿ ਪਹਿਲਾਂ ਦੋ ਵਾਰ ਕੌਂਸਲ ਵੀ ਰਹਿ ਚੁੱਕੇ, ਤੇ ਉੱਥੇ ਦੇ ਜਿਹੜੇ ਨੌਜਵਾਨ ਨੇ, ਜਿਹੜੇ ਇੱਥੋਂ ਪੰਜਾਬ ਤੋਂ ਗਏ ਨੇ ਭਾਵੇਂ ਇੰਡੀਆ ਤੋਂ ਗਏ ਨੇ, ਕਿਸ ਕਿਸ ਦੀਆਂ ਉਸ ਜਗ੍ਹਾ ਤੋਂ ਉੱਪਰ ਮੁਸ਼ਕਲਾਵਾਂ ਆਉਂਦੀਆਂ ਉਹਨਾਂ ਨੂੰ ਤੇ ਕਿਸ ਕਿਸ ਜਿਹੜੇ ਹੁਣ ਤੱਕ ਹੱਲ ਕੀਤੇ ਗਏ ਨੇ? ਅਗਰ ਜਿੱਤਦੇ ਨੇ, ਕਿਹੜਾ ਕੰਮ ਪਹਿਲ ਦੇ ਆਧਾਰ ਤੇ ਕਰਾਉਣਗੇ?
ਇਹ 2012 ਦੇ ਵਿੱਚ ਗਏ ਸੀਗੇ ਇੱਥੋਂ ਇੰਡੀਆ ਤੋਂ ਔਰ 2012 ਤੋਂ ਇਹ ਸਟੱਡੀ ਤੇ ਗਏ ਸੀਗੇ।
ਗਏ ਉਦੋਂ ਕੰਮ ਕਰਨ ਦੇ ਲਈ ਸੀ? ਸਟੱਡੀ ਤੇ ਗਏ।
ਸਟੱਡੀ ਤੇ ਗਏ ਸੀਗੇ ਔਰ ਉਸ ਤੋਂ ਬਾਅਦ ਸਟੱਡੀ ਕੰਪਲੀਟ ਕਰਨ ਤੋਂ ਬਾਅਦ ਇਹਨਾਂ ਦਾ ਵੀ ਮਨ ਸੀਗਾ ਕਿ ਵਾਪਸ ਆ ਜਾਈਏ। ਬਟ ਫੈਮਿਲੀ ਸਪੋਰਟ, ਯਾਰਾਂ ਦੋਸਤਾਂ ਦੀ ਸਪੋਰਟ ਸੀ ਵੀ ਨਹੀਂ, ਆਪਾਂ ਮਿਹਨਤ ਕੀਤੀ ਆ, ਆਪਾਂ ਇੱਥੇ ਜੋ ਕਰਨ ਗਏ ਆਪਾਂ ਸਟੈਂਡ ਹੋਣਾ, ਆਪਾਂ ਸਟੈਂਡ ਹੋਣਾ। ਔਰ ਇਹ ਸਟੈਂਡ ਉਸੇ ਮਤਲਬ ਸਾਰੇ ਯਾਰਾਂ ਦੋਸਤਾਂ ਫੈਮਿਲੀ ਦੀ ਸਪੋਰਟ ਨਾਲ ਇਹਨਾਂ ਨੂੰ ਵਧੀਆ ਇੱਕ ਪਲੇਟਫਾਰਮ ਮਿਲ ਗਿਆ ਔਰ ਅੱਜ ਆਸਟ੍ਰੇਲੀਆ ਦੇ ਵਿੱਚ ਇਹਨਾਂ ਦੀ ਇੱਕ ਕੈਬ ਏਜੰਸੀ ਆ ਔਰ 25-30 ਕੈਬਸ ਇਹਨਾਂ ਦੇ ਅੰਡਰ ਚੱਲਦੀਆਂ ਨੇ। ਔਰ ਸਭ ਤੋਂ ਵੱਡਾ ਜਿਹੜਾ ਬੈਨੀਫਿਟ ਹੋਇਆ ਕਿ ਉੱਥੇ ਦੀ ਕਮਿਊਨਿਟੀ ਜਿਹੜੀ ਸਟੈਂਡਰਡ ਕਮਿਊਨਿਟੀ, ਏਰੀਆ ਕਮਿਊਨਿਟੀ ਆ, ਉਹਨਾਂ ਨੇ ਇਹਨਾਂ ਨੂੰ 23 ਕੈਂਡੀਡੇਟਸ ਦੇ ਵਿੱਚ ਪਹਿਲੇ ਨੰਬਰ ਦੇ ਉੱਤੇ ਉਹ ਕੀਤਾ ਸੀ, ਜਦ ਕਿ ਸਿੰਗਲ ਕੈਂਡੀਡੇਟ ਸਿਰਫ ਸਿੱਖ ਚਿਹਰਾ ਸੀਗਾ ਤੇ ਉਹ 23 ਬੰਦਿਆਂ ਚੋਂ ਪਹਿਲੇ ਨੰਬਰ ਦੇ ਉੱਤੇ ਆਏ ਸੀਗੇ ਤੇ ਬਾਕੀ ਜਿਹੜੇ ਉੱਥੇ ਦੇ ਲੋਕਲ ਸੀਗੇ ਉਹ ਇਹਨਾਂ ਦੇ ਰਨਰ ਅਪ ਰਹੇ ਨੇ।
ਅੱਛਾ, ਜਿਹੜੇ ਪੰਜਾਬ ਦੇ ਨੌਜਵਾਨ ਉੱਥੇ ਗਏ ਨੇ, ਵੋਟਰ ਉੱਥੇ ਗਏ ਨੇ, ਤੇ ਉਹਨਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਜਿਹੜੇ ਪੰਜਾਬ ਦੇ ਜਿੰਨੇ ਵੀ ਮੇਰੇ ਦੋਸਤ ਮਿੱਤਰ, ਜਿੰਨੇ ਵੀ ਇਹ ਵੀਡੀਓ ਸੁਣ ਰਹੇ ਨੇ ਜਾਂ ਦੇਖ ਰਹੇ ਨੇ, ਉਹਨਾਂ ਨੂੰ ਬੇਨਤੀ ਆ ਕਿ ਆਪਣੇ ਪੰਜਾਬ, ਆਪਣੇ ਲੁਧਿਆਣੇ ਦਾ ਇਹ ਬੱਚਾ, ਤੁਹਾਡਾ ਦੋਸਤ ਆ, ਤੁਹਾਡਾ ਬੇਟਾ, ਜਿਹੜਾ ਵੀ ਇਹਨੂੰ ਤੁਸੀਂ ਰਿਸ਼ਤੇ ਨਾਲ ਜੋੜਨਾ, ਜੋੜ ਕੇ ਇਹਨਾਂ ਦੀ ਪੂਰੀ ਸਪੋਰਟ ਕਰੋ ਔਰ ਸਾਨੂੰ ਮੈਂਬਰ ਪਾਰਲੀਮੈਂਟ ਦੀ ਇਹਨਾਂ ਦੀ ਜਿੱਤ ਕਰਾ ਕੇ ਇਹਨਾਂ ਨੂੰ ਪਾਰਲੀਮੈਂਟ ਹਾਊਸ 'ਚ ਬੋਲਣ ਲਈ ਜਗ੍ਹਾ ਦਿਓ।
ਸੋ ਬਿਲਕੁਲ ਜਿਹੜੇ ਸਨੀ ਸਿੰਘ ਨੇ ਆਸਟ੍ਰੇਲੀਆ ਦੇ ਵਿੱਚ, ਸਾਊਥ ਆਸਟ੍ਰੇਲੀਆ ਦੇ ਵਿੱਚ ਜਿਹੜਾ ਮੱਲਾਂ ਮਾਰ ਰਹੇ ਨੇ, ਸੋ ਬਿਲਕੁਲ ਕਿਤੇ ਨਾ ਕਿਤੇ ਜਿਹੜੇ ਐਮਪੀ ਦੇ ਇਲੈਕਸ਼ਨ ਲੜਦੇ ਹੋਏ ਨਜ਼ਰ ਆ ਰਹੇ। ਸੋ ਬਿਲਕੁਲ ਜਿਹੜੀ ਅਪੀਲ ਹੈ ਕੀਤੀ ਗਈ, ਜਿਹੜੇ ਵੀ ਉੱਥੇ ਨੌਜਵਾਨ ਗਏ ਨੇ, ਯੂਥ ਗਏ ਨੇ, ਉਸੇ ਜਗ੍ਹਾ ਦੇ ਉੱਪਰ ਪਹੁੰਚ ਕੇ ਜਿਹੜਾ ਸਨੀ ਸਿੰਘ ਨੂੰ ਜਿਹੜਾ ਵੋਟ ਪਾ ਕੇ ਉਹ ਜਿਤਾਇਆ ਜਾਵੇ, ਤਾਂ ਕਿ ਜਿਹੜੇ ਪੰਜਾਬ ਦੇ ਲੋਕ ਨੇ, ਇੰਡੀਆ ਦੇ ਲੋਕ ਨੇ, ਉਹਨਾਂ ਦੀ ਜਿਹੜੀ ਆਵਾਜ਼, ਉਹਨਾਂ ਨੂੰ ਜਿਹੜੀਆਂ ਸਮੱਸਿਆਵਾਂ ਆ ਰਹੀਆਂ, ਉਹਨਾਂ ਦੀ ਜਿਹੜੀ ਆਵਾਜ਼ ਚੱਕੀ ਜਾਵੇ ਤੇ ਉਹਨਾਂ ਦੀ ਜਿਹੜੀ ਸਮੱਸਿਆਵਾਂ ਦਾ ਜਿਹੜਾ ਹੱਲ ਆ ਉਹ ਕੀਤਾ ਜਾਵੇ। ਕੈਮਰਾ ਪਰਸਨ ਮੋਨੂ ਚਾਵੜਾ ਨਾਲ ਮੈਂ ਰਾਹੁਲ ਅਰੋੜਾ, city home, ਲੁਧਿਆਣਾ।